ਕਿਸਾਨੀ ਅੰਦੋਲਨ ਇੱਕ ਵਾਰ ਫੇਰ ਤੋਂ ਲੈ ਕੇ ਚਰਚਾ ਦੇ ਵਿੱਚ ਹੈ। ਕਿਸਾਨਾਂ ਨੂੰ ਬਾਰਡਰਾਂ ਦੇ ਉੱਤੋਂ ਹਟਾਇਆ ਗਿਆ ਸੀ ਪਿਛਲੇ ਦਿਨੀ, ਪਰ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਵੀ ਬਹੁਤ ਸਾਰੀਆਂ ਵੀਡੀਓ ਦੇਖਣ ਨੂੰ ਮਿਲੀਆਂ ਸੀ ਜਿੱਥੇ ਬਹੁਤ ਸਾਰੀ ਤੋੜ ਭੰਨ ਜਿਹੜੀ ਕਿਸਾਨਾਂ ਦੇ ਸਮਾਨ ਦੀ ਹੋਈ ਸੀ। ਪਰ ਉੱਥੇ ਹੀ ਤੁਹਾਨੂੰ ਦੱਸ ਦਈਏ ਵੀ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਦੋਸਤੋ ਕਿਸਾਨਾਂ ਦੇ ਟਰੈਕਟਰ, ਟਰਾਲੀਆਂ ਤੇ ਹੋਰ ਕੀਮਤੀ ਸਮਾਨ ਆ ਜਿਹੜਾ ਉਹ ਉੱਥੋਂ ਚੋਰੀ ਹੋ ਰਿਹਾ ਹੈ। ਇੱਕ ਵੀਡੀਓ ਵੀ ਵਾਇਰਲ ਹੋ ਰਹੀ ਆ, ਉਹ ਦਿਖਾਉਂਦੇ ਆ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆਹ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ ਸ਼ੈੱਡ ਤੇ। ਹਾਂਜੀ, ਇਹ ਧਨੌਲ ਗੁਰਲਾਲ ਐਮਐਲਏ ਨੇ ਨਾਕਾਮੀ ਦੇਖੋ ਨੇ ਇਹਦੀ ਗੁੰਡਾਗਰਦੀ, ਆਮ ਪਾਰਟੀ ਦਾ ਨੰਗਾ ਨਾਚ। ਇੱਕ ਆਹ ਟਰੈਕਟਰ ਆਇਸ਼ਰ, ਆਹ ਦੇਖੋ ਆਇਸ਼ਰ ਟਰੈਕਟਰ।
ਅੱਗੇ ਵਧਦੇ ਹੋਏ ਗੱਲਬਾਤ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਕਰੀਏ ਤਾਂ ਦੋਸਤੋ ਅਰਜਨ ਢਿੱਲੋਂ ਦਾ ਸ਼ੋਅ ਲੱਗਣਾ ਸੀ ਪੀਯੂ ਚੰਡੀਗੜ੍ਹ ਦੇ ਵਿੱਚ, ਜਿੱਥੇ ਕਿ ਦੋਸਤੋ ਸ਼ੋਅ ਦੇ ਵਿੱਚ ਇੰਨਾ ਜ਼ਿਆਦਾ ਇਕੱਠ ਹੋ ਗਿਆ ਵੀ ਇਹ ਸ਼ੋਅ ਆ ਜਿਹੜਾ ਉੱਥੋਂ ਦੀ ਮੈਨੇਜਮੈਂਟ ਨੂੰ ਪੋਸਟਪੋਨ ਕਰਨਾ ਪਿਆ। ਤੇ ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਵੀ ਕਿਸੇ ਨੇ ਇੱਕ ਵੀਡੀਓ ਸ਼ੇਅਰ ਕੀਤੀ ਤੇ ਇਸ ਸ਼ੋਅ ਦੇ ਇਕੱਠ ਨੂੰ ਦਿਖਾਉਂਦਿਆਂ ਹੋਇਆਂ ਉਹਨਾਂ ਨੇ ਉੱਪਰ ਲਿਖਿਆ ਹੋਇਆ ਸੀ ਹਿੱਲ ਗਿਆ ਅਰਜਨ। ਫਿਰ ਅਰਜਨ ਢਿੱਲੋਂ ਹੋਰਾਂ ਨੇ ਜਦੋਂ ਇਹ ਵੀਡੀਓ ਦੇਖੀ ਤਾਂ ਉਹਨਾਂ ਨੇ ਵੀ ਇਹ ਵੀਡੀਓ ਨੂੰ ਆਪਣੀ ਸਟੋਰੀ ਦੇ ਵਿੱਚ ਸ਼ੇਅਰ ਕੀਤਾ ਤੇ ਇਸ ਸਟੋਰੀ ਦੇ ਵਿੱਚ ਸ਼ੇਅਰ ਕਰਨ ਦੇ ਨਾਲ ਨਾਲ ਅਰਜਨ ਢਿੱਲੋਂ ਨੇ ਇੱਕ ਗੱਲ ਵੀ ਲਿਖੀ ਹੈ। ਅਰਜਨ ਲਿਖਦੇ ਆ ਕਿ ਐਂ ਕਿਉਂ ਕਰਦੇ ਹੋ ਯਾਰ, ਮੈਂ ਨਹੀਂ ਹੱਲਿਆ, ਪਤੰਦਰੋਂ ਸਾਰਾ ਚੰਡੀਗੜ੍ਹ ਤਾਂ ਤੁਸੀਂ ਹਿਲਾਤਾ। ਤੇ ਅਰਜਨ ਬਾਈ ਦੇ ਗਾਣੇ ਕਿਹਨੂੰ ਕਿਹਨੂੰ ਵਧੀਆ ਲੱਗਦੇ ਆ ਕਮੈਂਟ ਕਰਕੇ ਜਰੂਰ ਦੱਸਿਓ। ਤੇ ਅੱਗੇ ਵਧਦੇ ਹੋਏ ਗੱਲ ਕਰਾਂਗੇ ਜੀ ਖੰਡ ਵਾਲੇ ਮਾਨ ਬੱਬੂ ਮਾਨ ਹੋਰਾਂ ਦੀ। ਤੇ ਮਾਨ ਸਾਹਿਬ ਦੀ ਗੱਲ ਕਰੀਏ ਤਾਂ ਉਹਨਾਂ ਦਾ ਪੋਡਕਾਸਟ ਆ ਰਿਹਾ ਜੀ ਅਮਨ ਔਜਲਾ ਦੇ ਨਾਲ, ਤੇ ਇਸ ਪੋਡਕਾਸਟ ਦੀ ਹੁਣ ਸਾਰੇ ਹੀ ਜਾਣੇ ਬਹੁਤ ਜ਼ਿਆਦਾ ਉਡੀਕ ਵੀ ਕਰ ਰਹੇ ਹੈ। ਉੱਥੇ ਹੀ ਇਸ ਪੋਡਕਾਸਟ ਤੋਂ ਪਹਿਲਾਂ ਅਮਨ ਔਜਲਾ ਨੇ ਇੱਕ ਮਿੰਨੀ ਵਲੌਗ ਆ ਜਿਹੜਾ ਸ਼ੇਅਰ ਕੀਤਾ ਤੇ ਮਾਨ ਸਾਹਿਬ ਦੇ ਨਾਲ ਆਪਣੀ ਸਾਰੀ ਹੀ ਮੁਲਾਕਾਤ ਦੀ ਗੱਲਬਾਤ ਹੈ ਜਿਹੜੀ ਦੱਸੀ ਹੈ। ਤੇ ਨਾਲ ਹੀ ਨਾਲ ਫਿਰ ਇਸ ਵਲੌਗ ਦੇ ਵਿੱਚ ਇੱਕ ਕਹਾਣੀ ਵੀ ਉਹਨਾਂ ਨੇ ਦੱਸੀ ਹੈ, ਜਦੋਂ ਉਹਨਾਂ ਨੇ ਆਪਣੀ ਇੱਕ ਪੁਰਾਣੀ ਫੋਟੋ ਹੈ ਜਿਹੜੀ ਉਸ ਨੂੰ ਸ਼ੇਅਰ ਕੀਤਾ ਤੇ ਇਸ ਸਟੋਰੀ ਦੇ ਵਿੱਚ ਉਹਨਾਂ ਨੇ ਸ਼ੇਅਰ ਕਰਦੇ ਹੋਏ ਦੱਸਿਆ ਕਿ ਅੱਜ ਤੋਂ ਕੁਝ 14-15 ਸਾਲ ਪਹਿਲਾਂ ਮੈਂ ਬੱਬੂ ਮਾਨ ਬਾਈ ਦੀ ਫਿਲਮ ਦੇਸੀ ਰੋਮੀਓ ਵਿੱਚ ਕਾਸਟਿਊਮ ਸੈੱਟ ਕਰਨ ਦਾ ਕੰਮ ਕੀਤਾ ਸੀ ਤੇ ਕਰਾਊਡ ਵਰਕ 'ਚ ਕੰਮ ਕੀਤਾ ਸੀ, ਤੇ ਅੱਜ ਅਕਾਲ ਪੁਰਖ ਦੇ ਹੁਕਮ ਦੇ ਨਾਲ ਬੱਬੂ ਮਾਨ ਬਾਈ ਨਾਲ ਬੈਠ ਕੇ ਪੋਡਕਾਸਟ ਕਰਨ ਦਾ ਮੌਕਾ ਮਿਲਿਆ। YouTube ਤੇ ਜਲਦੀ ਇਹ ਵਾਲਾ ਪੋਡਕਾਸਟ ਪਾਵਾਂਗੇ, ਪਿਆਰ ਦਿਓ ਸਾਰੇ ਜਾਣੇ। ਤੇ ਹੁਣ ਇਸ ਪੋਡਕਾਸਟ ਦੀ ਉਡੀਕ ਕੌਣ-ਕੌਣ ਕਰ ਰਿਹਾ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋਰ ਤਾਜ਼ਾ ਅਪਡੇਟਸ ਦੇਖਦੇ ਰਹਿਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ।